ਇਹ ਹਲਚਲ ਵੱਡੇ ਕਾਰੋਬਾਰੀ ਦੇ ਘਰ ਹੋ ਰਹੀ ਹੈ। ਨਾਮੀ ਕੰਪਨੀ ਦੇ ਵਿੱਚ ਭਾਈਵਾਲ ਵੱਲੋਂ ਧੋਖਾਧੜੀ ਕਰਨ ਦੇ ਮਾਮਲੇ 'ਚ ਪੁਲਿਸ ਨੇ ਦਬਿਸ਼ ਦਿੱਤੀ ਹੈ। ਆਰੋਪੀ ਫਰਾਰ ਹੈ। ludhiana ਦੀ ਇੱਕ ਨਾਮੀ ਕੰਪਨੀ ਦੇ ਵਿੱਚ ਭਾਈਵਾਲ ਵੱਲੋਂ ਸਾਥੀ ਦੇ ਫਰਜ਼ੀ ਦਸਤਖਤ ਕਰ ਧੋਖਾਧੜੀ ਕਰਦਿਆਂ ਕੰਪਨੀ ਦੀ ਸੰਪਤੀ ਨੂੰ ਅੱਗੇ ਵੇਚਣ ਦੇ ਮਾਮਲੇ ਦੇ ਵਿੱਚ ਕੇਸ ਦਰਜ ਹੋਇਆ ਤੇ ਪੁਲਿਸ ਨੇ ਸਾਊਥ ਸਿਟੀ ਇਲਾਕੇ ਦੇ ਵਿੱਚ ਛਾਪੇਮਾਰੀ ਕੀਤੀ। ਹਾਲਾਂਕਿ ਪੁਲਿਸ ਕਾਰਵਾਈ ਦੇ ਬਾਵਜੂਦ ਆਰੋਪੀ ਮੌਕੇ ਤੋਂ ਫਰਾਰ ਹੋਣ 'ਚ ਸਫਲ ਰਿਹਾ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਘੋਟਾਲਾ ਸੌ ਕਰੋੜ ਤੋਂ ਵੱਧ ਦਾ ਦੱਸਿਆ ਜਾ ਰਿਹਾ ਹੈ। ਇਸੇ ਕਾਰਨ ਪੁਲਿਸ ਦੀ ਹਲਚਲ ਤੇਜ਼ ਹੈ ਤੇ raid ਹੋ ਰਹੀ ਹੈ।
ਇਹ ਸਾਡੇ ਕੋਲੇ ਵਿਪਨ ਜੈਸਵਾਲ ਨੇ ਇੱਕ ਮੁਕੱਦਮਾ ਦਰਜ ਕਰਾਇਆ ਸਤਵੰਜਾ ਨੰਬਰ ਚਾਰ ਸੌ ਵੀਹ ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ। ਇਹ ਦੋਨੇ ਆਪਣੇ ਇੱਕ ਕੰਪਨੀ ਦੇ ਵੀਨਸ ਟੈਕਸ ਪੈਨ ਇਹਨਾਂ ਦੀ ਕੰਪਨੀ ਸੀਗੀ, ਉਹਦੇ 'ਚ ਇਹ ਪਾਰਟਨਰ ਸੀਗੇ ਆਪਣੇ ਅਜੇ ਗੁਪਤਾ ਵਗੈਰਾ।
ਹਾਂਜੀ।
ਅਤੇ ਅੱਜ ਅਸੀਂ ਇਹਨਾਂ ਦੇ ਘਰ raid ਕੀਤੀ ਸੁਖਮਨੀ ਇਨਕਲੇਵ ਤੋਂ।
ਹਾਂਜੀ।
ਘਰ raid ਕੀਤਾ ਤਾਂ ਘਰ ਦਾ ਉਹਨਾਂ ਦਾ ਅੰਦਰ ਲੋਕ ਲੱਗਿਆ ਸੀਗਾ, ਘਰ ਸਾਨੂੰ ਕੋਈ ਹਾਜ਼ਰ ਮਿਲਿਆ ਨਹੀਂ ਗਾ। ਜਿਹੜਾ ਅਸੀਂ ਇਹਦੇ ਸੰਬੰਧੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
ਕੀ ਕੰਪਲੇਂਟ ਸੀਗੀ ਜੀ ਇਹਨਾਂ ਵੱਲੋਂ?
ਇਹਨਾਂ ਦੀ ਕੰਪਨੀ ਦਾ ਕੋਈ ਡਾਇਰੈਕਟਰ ਵਗੈਰਾ ਨੇ ਇਹਨਾਂ ਨੇ ਜਾਅਲੀ ਕੋਈ ਦਸਤਖਤ ਮਾਰ ਕੇ ਕੋਈ ਡਾਇਰੈਕਟਰ ਇਹਨਾਂ ਨੂੰ ਕੰਪਨੀ 'ਚੋਂ ਕੱਢਤਾ ਸੀਗਾ, ਉਹ ਮੇਨ ਇਹਨਾਂ ਦਾ ਐਲੀਗੇਸ਼ਨ ਹੈਗਾ।
ਹਾਂਜੀ। ਅਤੇ ਕੋਈ ਆਪਣੇ ਪੇਮੈਂਟ ਦਾ ਵੀ ਹੈਗਾ ਇਹਨਾਂ ਦਾ ਕੋਈ ਘਪਲਾ ਦੱਸਦੇ ਪਏ?
ਨਹੀਂ, ਪੇਮੈਂਟ ਦਾ ਵੀ ਕੁਛ ਕੁ ਹੈਗਾ ਇਹਨਾਂ ਦਾ ਜ਼ਿਆਦਾ ਇਹਨਾਂ ਦਾ ਹੁਣ ਬਾਕੀ ਸਾਡੀ ਔਨ ਤਫਤੀਸ਼ ਦੌਰਾਨ ਹਜੇ ਚੱਲ ਰਿਹਾ, ਉਹ ਤੋਂ ਬਾਅਦ ਗੱਲ ਕਰ ਸਕਦੇ ਹਾਂ ਇਹਦੇ ਬਾਰੇ।
ਹਾਂਜੀ। ਅਤੇ ਛਾਪੇਮਾਰੀ ਜਾਰੀ ਰਹੂਗੀ?
ਹਾਂ, ਬਿਲਕੁਲ, ਛਾਪੇਮਾਰੀ ਅਸੀਂ ਜਾਰੀ ਕਰ ਰਹੇ ਹਾਂ।
ਇਹ ਮੈਟਰ ਜੀ ਆਪਣਾ ਇੱਕ ਐਫ ਆਈ ਆਰ ਰਜਿਸਟਰ ਹੋਈ ਹੈ ਆਪਣਾ ਡਿਵੀਜ਼ਨ ਨੰਬਰ ਛੇ ਥਾਣੇ ਦੇ ਵਿੱਚ। ਇਹ ਕੰਪਨੀ ਹੈਗੀ ਇੱਥੇ ਵੀਨਸ ਟੈਕਸਪਿਨ ਲਿਮਟਿਡ, ਚਾਰ ਸੌ ਚੌਵੀ ਇੰਡਸਟਰੀ ਏਰੀਆ ਏ। ਇਹਦੇ 'ਚ ਬੇਸਿਕਲੀ ਆਪਣਾ ਦੋ ਪਰਿਵਾਰ ਆਪਣਾ ਹਿੱਸੇਦਾਰ ਹੈਗੇ ਜੀ। ਇਹ 'ਚ ਇੱਕ ਪਰਿਵਾਰ ਨੇ ਦੂਜੇ ਪਰਿਵਾਰ ਦੇ ਬੰਦਿਆਂ ਨੂੰ, ਬੋਰਡ ਆਫ ਡਾਇਰੈਕਟਰ ਹੁੰਦੇ ਜਿਹੜੇ ਕੰਪਨੀ ਨੂੰ ਚਲਾਉਂਦੇ, ਉਹਦੇ ਅਹੁਦਿਆਂ ਤੋਂ ਸਿਗਨੇਚਰ ਫੋਰਜ ਕਰਕੇ, ਫੋਰਜਰੀ ਕਰਕੇ ਇਹਨਾਂ ਨੇ ਕੱਢਤਾ, ਕੰਪਨੀ 'ਤੇ ਇਲੀਗਲ ਕਬਜ਼ਾ ਕਰਤਾ ਤੇ ਅੱਗੇ ਫਿਰ ਕੰਪਨੀ ਦੇ ਜਿਹੜੇ ਵੱਖ-ਵੱਖ ਐਸੈਟ ਹੈਗੇ ਅਲੱਗ-ਅਲੱਗ ਜਗ੍ਹਾ ਤੇ, ਉਹ ਵੇਚਣੇ ਸ਼ੁਰੂ ਕਰਤੇ। ਇੱਥੇ ਜੀ ਮਾਨਯੋਗ ਹਾਈ ਕੋਰਟ ਨੇ ਅ, ਜੂਨ ਦੋ ਹਜ਼ਾਰ ਤੇਈ ਦੇ ਵਿੱਚ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਰਵਰੀ ਦੋ ਹਜ਼ਾਰ ਚੌਵੀ 'ਚ ਆਪਣਾ ਇਹ ਸਾਰੇ ਟ੍ਰਾਂਜੈਕਸ਼ਨ ਜਿਹੜੇ ਇਹ ਦੋਸ਼ੀ ਪਾਰਟੀ ਨੇ ਕੀਤੇ ਨੇ, ਉਹ ਫਰਾਡ ਡਿਕਲੇਅਰ ਕੀਤੇ ਨੇ ਤੇ ਇਹਦੇ 'ਚ ਅਜੇ ਗੁਪਤਾ ਤੇ ਸ਼ਿਖਾ ਗੁਪਤਾ ਮੇਨ ਦੋਸ਼ੀ ਨੇ। ਨਾਲ ਇਹਦੇ ਨਾਲ ਜਿਹੜੇ ਬੰਦੇ ਰਲੇ ਹੋਏ ਨੇ, ਉਹ ਵੀ ਆਪਣਾ ਉਹਨਾਂ ਤੇ ਵੀ ਪਰਚਾ ਦਰਜ ਹੋਇਆ। ਅਜੇ ਗੁਪਤਾ ਫਰਾਰ ਹੈਗਾ ਜੀ ਆਪਣਾ, ਉਹ 'ਤੇ ਇੱਕ ਪੀ ਏ ਯੂ ਥਾਣਾ ਵੀ ਪਰਚਾ ਦਰਜ ਹੋਇਆ ਵੀਹ ਤਰੀਕ ਨੂੰ। ਤੇ ਅ, ਬਾਕੀ ਅਸੀਂ ਪੁਲਿਸ ਅ, ਨੇ ਆਪਣੀ ਕੋਸ਼ਿਸ਼ ਕਰ ਰਹੀ ਹੈ ਤਫਤੀਸ਼ ਕਰਕੇ।
ਛਾਪੇਮਾਰੀ ਕੀਤੀ, ਮਿਲੇ ਕਿ ਨਹੀਂ ਉਹ?
ਅੱਜ ਛਾਪਾਮਾਰੀ ਕੀਤੀ ਗਈ ਜੀ, ਤਾਂ ਅੱਜ ਪੁਲਿਸ ਕਾਫੀ ਨਜ਼ਦੀਕ ਆ ਗਈ ਜੀ, ਪਰ ਅੱਜ ਕੋਈ ਫੜਿਆ ਨਹੀਂ ਗਿਆ। ਇਹ ਲਗਭਗ ਟੋਟਲ ਮੈਟਰ ਜੀ ਸੌ ਕਰੋੜ ਪਲੱਸ ਦਾ ਘੁਟਾਲਾ ਹੈਗਾ, ਜਿਹੜਾ ਕਿ ਅਜੇ ਗੁਪਤਾ, ਸ਼ਿਖਾ ਗੁਪਤਾ, ਇਹਦੇ ਨਾਲ ਜੀ ਪੰਕਜ ਸਿੰਘਾਨੀਆ, ਅ, ਉਹਦੀ ਵਾਈਫ ਨੇਹਾ ਸਿੰਘਾਨੀਆ, ਫਿਰ ਅਜੇ ਗੁਪਤਾ ਦੇ ਫਰੈਂਡਸ ਹੈਗੇ ਜੀ ਰਜੀਵ ਗਰਗ, ਗਰਗ ਅਕ੍ਰੈਲਿਕ ਦੇ, ਸੰਦੀਪ ਗੁਪਤਾ ਸ੍ਰੀਨਾਥ ਕੋਟਸਨ ਦੇ। ਇਹ ਇਲੀਗਲ ਕੰਮ ਕਰਕੇ ਇਹ ਸਾਰੇ ਜਾਣੇ ਇਹ ਇਕੱਠੇ ਮਿਲੇ ਹੋਏ ਨੇ ਤੇ ਇਹ ਆਪਣਾ ਇਹਨਾਂ ਨੇ ਬੇਸਿਕਲੀ ਘੁਟਾਲਾ ਕੀਤਾ, ਜਿਸ 'ਚ ਮੇਨ ਅਜੇ ਗੁਪਤਾ ਤੇ ਸ਼ਿਖਾ ਗੁਪਤਾ ਹੈਗੇ।